ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਆਰਟੀਸੀ ਦੀ ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ।
ਬਰਨਾਲਾ 'ਚ ਪੀਆਰਟੀਸੀ ਮੁਲਾਜ਼ਮ ਹੜਤਾਲ ਤੇ ਨੇ। ਮੁਲਾਜ਼ਮਾਂ ਨੇ ਬੱਸ ਸਟੈਂਡ 'ਚ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਦਰਅਸਲ ਮੁਲਾਜ਼ਮ ਮਕੈਨਿਕ ਸੰਜੀਵ ਕੁਮਾਰ ਦੀ ਡਿਊਟੀ ਦੌਰਾਨ ਮੌਤ ਹੋ ਗਈ ਸੀ। ਪੀਆਰਟੀਸੀ ਅਤੇ ਪਨਬੱਸ ਮੁਲਾਜ਼ਮ ਯੂਨੀਅਨ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦੇਣ ਦੀ ਮੰਗ ਕਰ ਰਹੀ ਹੈ।
ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਸਰ, ਸਾਡਾ ਨਾ ਮਿਸਤਰੀ ਸੀਗਾ ਸੰਜੀਵ ਕੁਮਾਰ, ਉਹ ਪਰਸੋਂ ਡਿਊਟੀ ਸਟਾਰਟ ਕਰਨੀ ਸੀ ਉਹਨੇ ਦੋ ਵਜੇ ਘਰੋਂ ਆ ਕੇ, ਰਾਜਪੁਰਾ ਸਾਈਡ ਉਹਦਾ ਪਿੰਡ ਆ। ਉਹਨੂੰ ਗੱਡੀ ਰਸਤੇ 'ਚ ਸਾਡੀ ਇੱਕ ਬ੍ਰੇਕਡਾਊਨ ਹੋ ਗਈ। ਅਟੈਂਡ ਕਰਨ ਵਾਸਤੇ ਉਹਨੂੰ ਡਿਊਟੀ ਟਾਈਮ ਤੋਂ ਪਹਿਲਾਂ ਹੀ ਬੁਲਾ ਲਿੱਤਾ ਗਿਆ ਘਰੋਂ। ਉਹਨੇ ਗੱਡੀ ਅਟੈਂਡ ਕੀਤੀ, ਕੁਛ ਥੋੜ੍ਹਾ ਉਹ ਬਿਮਾਰੀ ਸੀ, ਕੁਛ ਕਰ- ਪਰਸੋਂ ਗਰਮੀ ਬਹੁਤ ਜ਼ਿਆਦਾ ਸੀ, ਉਹਦੇ ਕਰਕੇ ਉਹਨੇ ਜਦੋਂ ਗੱਡੀ ਅਟੈਂਡ ਕੀਤੀ, ਗੱਡੀ ਸਹੀ ਕੀਤੀ, ਉਹਦੀ ਪ੍ਰੋਬਲਮ ਥੋੜ੍ਹੀ ਹੋਰ ਵੱਧ ਗਈ। ਰਸਤੇ 'ਚ ਆਉਂਦਾ ਆਉਂਦਾ ਜ਼ਿਆਦਾ ਬਿਮਾਰ ਹੋ ਗਿਆ। ਇੱਥੇ ਆ ਕੇ ਅਸੀਂ ਉਹਨੂੰ ਸਾਡੇ ਡਰਾਈਵਰ ਨੇ ਦਾਖਲ ਕਰਵਾਇਆ। ਦਾਖਲ ਕਰਵਾਉਣ ਤੋਂ ਬਾਅਦ ਦਸ ਪੰਦਰਾਂ ਮਿੰਟਾਂ ਬਾਅਦ ਡਾਕਟਰ ਸਾਹਿਬ ਨੇ ਉਹਨੂੰ ਮ੍ਰਿਤਕ ਕਰਾਰ ਦਿੱਤਾ ਜੀ। ਜਿਹਦਾ ਅਸੀਂ ਹੁਣ ਸਰਕਾਰ ਤੋਂ ਮੁਆਵਜ਼ਾ ਮੰਗ ਰਹੇ ਹਾਂ, ਉਹਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਪੱਚੀ ਲੱਖ ਰੁਪਈਆ ਦਿੱਤਾ ਜਾਵੇ। ਹੁਣ ਅਸੀਂ ਨੌ ਦੇ ਨੌ ਡਿਪੂ ਬਾਰਾਂ ਵਜੇ ਤੋਂ ਬਾਅਦ ਬੰਦ ਕਰਾਂਗੇ। ਅਗਰ ਫਿਰ ਵੀ ਸਰਕਾਰ ਦੇ ਕੰਨ ਕੰਨ 'ਤੇ ਜੂੰ ਨਾ ਸਰਕੀ ਤਾਂ ਅਸੀਂ ਸਤਾਈ ਦੇ ਸਤਾਈ ਡਿਪੂ ਬੰਦ ਕਰਾਂਗੇ ਤੇ ਮੇਨ ਹਾਈਵੇ ਰੋਡ ਵੀ ਬੰਦ ਕਰਾਂਗੇ ਤੇ ਨਾਲ ਸਾਡੇ ਕਿਸਾਨ ਜਥੇਬੰਦੀ ਦੇ ਵੀ ਸਹਿਯੋਗ ਆ, ਹੋਰ ਜਥੇਬੰਦੀ ਵੀ ਸਹਿਯੋਗ ਆ ਤੇ ਅਸੀਂ ਪੂਰਾ ਪ੍ਰੋਟੈਸਟ ਕਰਾਂਗੇ, ਪੂਰਾ ਪੰਜਾਬ ਬੰਦ ਕਰਾਂਗੇ। ਹਾਂਜੀ, ਨਾ ਮੰਗੀਆਂ ਮੰਨੀਆਂ ਗਈਆਂ ਤਾਂ ਅਸੀਂ ਪੂਰਾ ਪੰਜਾਬ ਵੀ ਬੰਦ ਕਰਾਂਗੇ, ਸਤਾਈ ਦੇ ਸਤਾਈ ਡਿਪੂ ਬੰਦ ਕਰਾਂਗੇ, ਨਾਲ ਕਿਸਾਨ ਜਥੇਬੰਦੀ ਦੇ ਸਹਿਯੋਗ ਆ ਸਾਡੇ ਨਾਲ, ਤੇ ਅਸੀਂ ਮੇਨ ਹਾਈਵੇ ਰੋਡ ਵੀ ਬੰਦ ਕਰਾਂਗੇ।
ਸੰਸਕਾਰ ਨਹੀਂ ਕਰਦੇ ਉਹਨਾਂ ਚਿਰ।
ਡੈੱਡ ਬੋਡੀ ਤੁਸੀਂ ਇੱਥੇ ਗੇਟ ਉੱਤੇ ਰੱਖੀ ਹੋਈ ਹੈ?
ਡੈੱਡ ਬੋਡੀ ਹਾਂਜੀ ਗੇਟ ਦੇ ਉੱਪਰ ਰੱਖੀ ਹੋਈ ਹੈ ਜੀ ਅਸੀਂ, ਜੋ ਅਸੀਂ ਚੌਂਕ 'ਤੇ ਰੱਖ ਕੇ ਉਹਨੂੰ ਬਾਰਾਂ ਵਜੇ ਬੰਦ ਕਰ ਦਾਂਗੇ ਸਾਰਾ ਕੁਛ।
ਰੱਖਣੀ ਨਹੀਂ।
ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਦੋਂ ਤੱਕ ਤੁਸੀਂ ਉਹਦਾ ਦਾਹ ਸੰਸਕਾਰ ਨਹੀਂ ਕਰੋਗੇ?
ਨਹੀਂ, ਦਸ ਸੰਸਕਾਰ ਤੇ ਦਸ ਦਿਨ ਰੱਖਣਾ ਪਏ ਜੀ, ਅਸੀਂ ਦਾਹ ਸੰਸਕਾਰ ਨਹੀਂ ਕਰਾਂਗੇ।